ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਸਾਡੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ ਜਿੰਨੇ ਸਾਡੇ ਭੈਣ ਭਰਾ ਰਹਿੰਦੇ ਨੇ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਤੇ ਇੱਕ ਅਸੀਂ ਅੱਜ ਕੱਲ੍ਹ ਟੈਨਸ਼ਨ ਦੇ ਯੁੱਗ 'ਚ ਨਾ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਵੀ ਹਸਾਉਣ ਦੀ, ਹਨਾ, ਛੋਟੀ ਛੋਟੀ ਵੀਡੀਓ ਬਣਾਇਆ ਕਰਾਂਗੇ। ਤੇ ਸਾਡੇ ਬੜਾ ਪਿਆਰਾ ਸਟਾਫ ਹੈ ਤੇ ਇਹ ਕਹਿੰਦਾ, ਵੀਰੇ ਆਪਾਂ ਛੋਟੀ ਛੋਟੀ ਮਤਲਬ ਕੋਸ਼ਿਸ਼ ਕਰ ਸਕਦੇ ਹਾਂ, ਹਨਾ, ਤੇ ਵੀ ਲੋਕਾਂ ਨੂੰ ਹਸਾਉਣ ਦੀ, ਕਿਉਂਕਿ ਅੱਜ ਕੱਲ੍ਹ ਬਹੁਤ ਟੈਨਸ਼ਨ ਹੈ। ਤੇ ਇਸ ਕਰਕੇ ਨਾ ਅਸੀਂ ਇੱਕ ਅਣਜਾਣ ਕਾਲਾਂ ਲਾਇਆ ਕਰਾਂਗੇ। ਅਣਜਾਣ ਕਾਲ ਮਤਲਬ ਬੰਦਾ ਤਾਂ ਸਾਨੂੰ ਜਾਣਦਾ ਹੀ ਹੋਊਗਾ, ਤੇ ਜਿਹੜਾ ਜ਼ਿਆਦਾ ਗੜਬੜ ਕਰਦਾ, ਖਰਾਬੀ ਕਰਦਾ। ਪਿੱਛੇ ਜਿਹੇ ਇੱਕ ਸਾਡਾ ਦੋਸਤ ਹੈ ਤੇ ਉਹਨਾਂ ਦੀ ਗਲੀ ਖਰਾਬ ਹੈ ਤੇ ਕਾਫੀ ਟੈਨਸ਼ਨ 'ਚ ਸੀ, ਤੇ ਉਹਨਾਂ ਨਾਲ ਥੋੜ੍ਹਾ ਜਿਹਾ ਆਪਾਂ ਮਜ਼ਾਕ ਕਰਦੇ ਹਾਂ। ਤੇ ਇਹ ਫੋਨ ਆਪਾਂ ਵੀਰੇ ਦੇ ਫੋਨ ਤੋਂ ਕਾਲ ਲਾ ਰਹੇ ਹਾਂ ਤੇ ਆ ਸੁਣਿਓ ਰਿਕਾਰਡਿੰਗ ਕੀ ਕਹਿੰਦਾ ਵੀਰਾ, ਠੀਕ ਹੈ ਜੀ।
ਹੈਲੋ।
ਹੈਲੋ।
ਹਾਂਜੀ, ਕੌਣ?
ਸਤਿ ਸ਼੍ਰੀ ਅਕਾਲ ਬੇਟਾ ਜੀ, ਕੀ ਹਾਲ ਚਾਲ ਹੈ? MC ਗੜਗੰਜ ਸਿੰਘ ਬੋਲਦਾ ਬੇਟਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋ ਰਹੇ ਸੀ ਪੁੱਤਰ?
ਨਹੀਂ ਨਹੀਂ, ਸੁੱਤਾ ਨਹੀਂ, ਗੇਮ ਖੇਡੀ ਜਾਂਦੇ ਸੀਗੇ, ਬੋਲੋ।
ਹਾਂ, ਅੱਜ ਕੱਲ੍ਹ ਗੇਮਾਂ ਦਾ ਦੌਰ ਹੈ, ਗੇਮਾਂ ਖੇਡਣੀਆਂ। ਮੈਂ ਡਿਸਟਰਬ ਤਾਂ ਨਹੀਂ ਕੀਤਾ ਤੁਹਾਨੂੰ?
ਨਹੀਂ ਨਹੀਂ ਜੀ, ਬੋਲੋ ਬੋਲੋ।
ਅੱਛਾ, ਬੋਲਣਾ ਕੀ ਹੈ ਜੀ, ਬੇਨਤੀ ਹੈ, ਤੁਹਾਡੀ ਗਲੀ ਕਾਫੀ ਟੁੱਟੀ ਪਈ ਸੀ ਤੇ ਪਿੱਛੋਂ ਗੌਰਮੈਂਟ ਵੱਲੋਂ ਸਾਨੂੰ ਟੈਂਡਰ ਆਏ ਹੈਗੇ ਆ, ਹਨਾ, ਗਲੀਆਂ ਦੇ, ਹਨਾ, ਤੇ ਤੁਹਾਡੀ ਗਲੀ ਪਾਸ ਹੋ ਗਈ। ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ।
ਮੈਂ ਕਹਿੰਦਾ ਜੀ, ਮੈਂ ਕਹਿੰਦਾ ਰੱਬ ਨੇ ਸੁਣ ਲਈ ਫਿਰ ਤਾਂ ਸਾਡੀ। ਸਾਡੀ ਇੰਨੀ ਜ਼ਿਆਦਾ ਗਲੀ ਖਰਾਬ ਸੀ ਨਾ, ਇੰਨਾ ਗੰਦਾ ਮੁਸ਼ਕ ਮਾਰਦਾ ਨਾ, ਗਟਰ ਦਾ ਪਾਣੀ ਬਾਹਰ ਆ ਜਾਂਦਾ ਜੀ ਆਪਣੇ ਘਰੇ।
ਅੱਛਾ, ਓਹੋ।
ਬਹੁਤ ਦੁਖੀ ਹਾਂ ਜੀ ਆਪਾਂ ਇਹਨਾਂ ਚੀਜ਼ਾਂ ਤੋਂ, ਬਹੁਤ ਜ਼ਿਆਦਾ। ਕਿੰਨੇ ਵਾਰੀ ਕੰਪਲੇਂਟ ਕੀਤੀ ਆ।
ਹਾਂਜੀ ਹਾਂਜੀ, ਤੁਹਾਡੀ ਕੰਪਲੇਂਟ ਸੁਣ ਕੇ ਹੀ ਮਤਲਬ ਫੇਰ ਹੀ ਇੰਨੀ ਵੱਡੀ ਸੁਣਵਾਈ ਹੋਈ ਹੈ। ਤੁਹਾਡੀ ਕੰਪਲੇਂਟ ਮਤਲਬ ਕਾਫੀ ਉੱਪਰ ਤੱਕ ਗਈ ਹੈ, ਮਾਨ ਸਾਹਿਬ ਤੱਕ, CM ਸਾਹਿਬ ਤੱਕ ਗਈ ਹੈ ਤੁਹਾਡੀ ਕੰਪਲੇਂਟ, ਤਾਂ ਕਰਕੇ ਤੁਹਾਡੀ ਕਾਰਵਾਈ ਹੋ ਰਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹੋਰ ਸੁਣਾਓ ਬੇਟਾ। ਬੇਟਾ, ਤੁਹਾਡੀ ਗਲੀ 'ਚ ਪਿੱਛੇ ਜਿਹੇ ਮੈਂ ਦੇਖਿਆ ਸੀ, ਮੇਰੇ ਕੋਲ ਆਈ ਸੀ ਕੰਪਲੇਂਟ ਪਰਸੋਂ ਇੱਕ, ਹਨਾ, ਉਹ ਕਹਿੰਦੇ ਵੀ ਗੁੜੀਆ ਸੀਗੀ ਤੇ ਉਹ ਆ ਰਹੀ ਸੀ ਟਿਊਸ਼ਨ ਤੋਂ ਐਕਟਿਵਾ ਤੇ, ਤੇ ਉਹ, ਹਾਂਜੀ ਹਾਂਜੀ, ਤੇ ਉਹ ਟੋਏ 'ਚ ਵਿਚਾਰੀ ਵੱਜੀ ਤੇ ਉਹ ਡਿੱਗ ਪਈ ਤੇ ਉਹ ਕਾਫੀ ਸੱਟਾਂ ਵੱਜੀਆਂ, ਹਨਾ, ਬਹੁਤ ਨੁਕਸਾਨ ਹੋਇਆ।
ਉਹੀ ਹੈ ਨਾ ਜੀ ਵੀ ਪਾਣੀ ਭਰਿਆ ਹੁੰਦਾ, ਟੁੱਟੀ ਸੜਕ ਆ, ਟੁੱਟੀ ਗਲੀ ਆ, ਉਹ ਪਤਾ ਕੁਛ ਲੱਗਦਾ ਨੀ ਗਾ ਜੀ। ਉਹ ਫਿਰ ਕੁਛ ਨਾ ਕੁਛ ਤਾਂ ਹੋਣਾ ਹੀ ਸੀ। ਇਹ ਤਾਂ ਮੈਂ ਰੋਜ਼ ਦੇਖਦਾ ਇਹੋ ਜਿਹੀ ਏਦਾਂ ਦੀਆਂ ਚੀਜ਼ਾਂ।
ਨਹੀਂ, ਲਾਈਟਾਂ ਤਾਂ ਅਸੀਂ ਲਵਾਤੀਆਂ ਸੀ ਸਾਰੀਆਂ, ਲਾਈਟਾਂ ਤੁਹਾਡੇ ਸਾਰੇ ਮੁਹੱਲੇ 'ਚ ਲਵਾਤੀਆਂ ਸੀ।
ਗੱਲ ਪਤਾ ਕੀ ਹੈ, ਲਾਈਟ ਕੀ ਕਰੂਗੀ ਜਦੋਂ ਉੱਤੇ ਪਾਣੀ ਗੰਦਾ ਖੜਾ ਹੋਇਆ, ਕੋਈ ਦੀਂਹਦਾ ਤਾਂ ਹੈ ਨਹੀਂ ਜੀ।
ਹਾਂ, ਇਹ ਵੀ ਗੱਲ ਸਹੀ ਹੈ। ਤੇ ਬੇਟਾ ਚਲੋ, ਉਹ ਪੁਰਾਣੀਆਂ ਗੱਲਾਂ ਭੁੱਲਾਂ ਤੁਹਾਡੀਆਂ ਮਾਫ ਕਰੋ, ਠੀਕ ਹੈ। ਤੇ ਅਸੀਂ, ਹਾਂਜੀ ਹਾਂਜੀ, ਅਸੀਂ ਹੁਣ ਇਹ ਗਲੀ ਬਣਾਉਣ ਵਾਸਤੇ ਨਾ ਇੱਕ ਸਰਕਾਰ ਵੱਲੋਂ ਨਾ ਸਾਨੂੰ ਕੰਫਰਮੇਸ਼ਨ ਲੈਣੀ ਪੈਂਦੀ ਹੈ ਤੇ ਮੈਂ ਤੁਹਾਨੂੰ ਪੁੱਛੂੰਗਾ ਵੀ ਹਾਂਜੀ, ਤੁਸੀਂ ਗਲੀ ਬਣਾਉਣ ਨੂੰ ਤਿਆਰ ਹੋ? ਪਹਿਲਾਂ ਤਾਂ ਤੁਹਾਡੀ ਏਜ ਕਿੰਨੀ ਆ?
ਹਾਂਜੀ, ਮੇਰੀ ਏਜ 22 ਸਾਲ ਜੀ।
ਹਾਂ, ਤੁਸੀਂ ਮਤਲਬ ਦੇ ਸਕਦੇ ਹੋ, ਹਨਾ? ਤੇ ਤੁਸੀਂ ਇੱਕ ਕੰਫਰਮੇਸ਼ਨ ਤੁਹਾਡੀ ਤਾਂ ਅਸੀਂ ਲੈਵਾਂਗੇ ਤੁਹਾਡੇ ਤੋਂ ਤੇ ਬੀਪ ਚੱਲੂਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਮੈਂ ਤੁਹਾਡੇ ਤੋਂ ਪੁੱਛਦਾ ਕਿ ਤੁਹਾਡੀ ਗਲੀ, ਮਤਲਬ ਕੀ ਤੁਸੀਂ ਰਾਜੀ ਹੋ, ਤੁਹਾਡੀ ਗਲੀ ਨਵੀਂ ਬਣਾਉਣੀ ਹੈ ਤਾਂ?
ਹਾਂਜੀ ਹਾਂਜੀ, ਰਾਜੀ ਹੈ ਜੀ।
ਅੱਛਾ, ਤੁਹਾਡੀ ਸਾਰੀ ਫੈਮਿਲੀ ਰਾਜੀ ਆ?
ਹਾਂਜੀ ਹਾਂਜੀ, ਸਾਰੀ ਫੈਮਿਲੀ ਰਾਜੀ ਹੈ ਜੀ।
ਤੁਸੀਂ ਬੀਪ ਵਾਲਾ ਬਟਨ ਨੱਪ ਦਿਓ ਜੀ, ਇੱਕ ਬਟਨ ਨੱਪ ਦਿਓ, ਕਿਉਂਕਿ ਰਿਕਾਰਡ ਹੋ ਰਹੀ ਹੈ ਨਾ ਕਾਲ।
ਠੀਕ ਹੋ ਗਿਆ ਜੀ, ਓਕੇ।
ਓਕੇ ਓਕੇ ਹੋ ਗਿਆ ਜੀ। ਅੱਛਾ ਬੇਟਾ, ਨਾਮ ਕੀ ਹੈ ਪਾਪਾ ਦਾ?
ਹਾਂਜੀ। ਪਾਪਾ ਦਾ ਨਾਮ ਜਗਤਾਰ ਸਿੰਘ ਜੀ।
ਸਰਦਾਰ ਸਰਦਾਰ ਕਿਆ ਕਰੋ ਬੇਟਾ ਜੀ, ਸਰਦਾਰ, ਹਾਂ, ਸਰਦਾਰ ਜਗਤਾਰ ਸਿੰਘ ਜੀ।
ਜਗਤਾਰ ਸਿੰਘ। ਹਾਂਜੀ ਹਾਂਜੀ, ਸਰਦਾਰ ਜਗਤਾਰ ਸਿੰਘ ਜੀ। ਹਾਂਜੀ ਹਾਂਜੀ।
ਵਾਹ ਜੀ ਵਾਹ। ਤੇ ਤੁਹਾਡਾ ਨਾਮ ਬੇਟਾ?
ਮੇਰਾ ਨਾਮ ਪਰਵਿੰਦਰ ਸਿੰਘ ਜੀ।
ਸਰਦਾਰ ਪਰਵਿੰਦਰ ਸਿੰਘ।
ਪਰਵਿੰਦਰ ਸਿੰਘ। ਹਾਂਜੀ।
ਗਲੀ ਨੰਬਰ?
6A ਜੀ।
ਗਲੀ ਨੰਬਰ 6A।
ਹਾਂਜੀ।
ਚਲੋ, ਤੁਹਾਡੀ ਬੇਟਾ ਕੰਫਰਮੇਸ਼ਨ ਹੋ ਗਈ ਹੈ ਤੇ ਤੁਹਾਨੂੰ ਮੈਸੇਜ ਆ ਗਿਆ, ਦੇਖਿਓ, ਚੈੱਕ ਕਰਿਓ ਮੋਬਾਈਲ ਤੇ।
ਨਹੀਂ, ਫਿਲਹਾਲ ਆਇਆ ਨਹੀਂ ਕੋਈ, ਨਹੀਂ ਆ ਜਾਊਗਾ ਉਹ।
ਹਾਂ ਬਸ, ਹਾਂਜੀ ਹਾਂਜੀ, 5-7 ਮਿੰਟ ਚ ਤੁਹਾਨੂੰ ਮੈਸੇਜ ਆ ਜਾਊਗਾ।
ਨੈਟਵਰਕ ਸਲੋ ਹੁੰਦਾ ਨਾ ਪਿੱਛੋਂ। ਆ ਗਿਆ ਜੀ, ਆ ਗਿਆ, ਆ ਗਿਆ, ਮੈਸੇਜ ਆ ਗਿਆ ਜੀ।
ਆ ਗਿਆ, ਚਲੋ ਵਧਾਈਆਂ, ਬਹੁਤ ਬਹੁਤ ਵਧਾਈਆਂ।
ਹਾਂਜੀ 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 ਹਾਂਜੀ।
ਉਹ ਜੱਗੇ, ਉਹ ਜਾ ਦੋ ਜੀਸੀਬੀ ਲੈ ਜਾ ਤੇ ਸੰਦ ਪੱਤਾ ਲੈ ਕੇ, ਮਿਸਤਰੀ ਲੈ ਕੇ ਨਾ ਬਾਈ ਵਾਲਿਆਂ ਕੋਲ ਘਰੇ ਇਹਨਾਂ ਜਾ ਵੜਾ ਤੇ ਸਰਦਾਰ ਜੀ ਐਡਰੈਸ ਲੈ ਜਾ ਸਾਰਾ, ਇਹਨਾਂ ਦਾ ਘਰ ਢਾਉਣਾ।
ਘਰ, ਹੈਲੋ ਅੰਕਲ ਜੀ।
ਹਾਂਜੀ,
ਘਰ ਆਪਣੀ ਗਲੀ ਦੀ ਗੱਲ ਹੋਈ ਹੈ ਜੀ, ਘਰ ਨਹੀਂ, ਗਲੀ ਗਲੀ ਢਾਉਣੀ ਹੈ ਜੀ। ਗਲੀ ਸਾਫ਼ ਕਰਕੇ ਨਾ।
ਨਹੀਂ ਗਲੀ ਤਾਂ ਬਣਾਉਣੀ ਹੈ, ਘਰ ਢਾਉਣਾ ਪਊਗਾ ਨਾ ਜੀ। ਤੁਹਾਡੀ ਮੇਰੀ ਗੱਲ ਸਮਝੋ, ਜਦੋਂ ਗਲੀ ਬਣਾਵਾਂਗੇ ਘਰ ਨੀਵਾਂ ਹੋ ਜਾਊਗਾ ਤੇ ਫਿਰ ਪਾਣੀ ਗਟਰ ਦਾ ਤੁਹਾਡੇ ਘਰੇ, ਤੇ ਆਪਾਂ ਗਟਰ ਦੇ ਪਾਣੀ 'ਚ ਥੋੜੀ ਰਹਿਣਾ।
ਤੇ ਫਿਰ ਢਾਉਣਾ ਥੋੜੀ ਹੈ ਜੀ ਅੰਕਲ ਜੀ, ਢਾਉਣਾ ਥੋੜੀ ਹੈ ਜੀ, ਫਿਰ ਆਪਾਂ ਘਰ ਥੋੜੀ ਢਾਉਣਾ ਜੀ।
ਹਾਂਜੀ, ਨਹੀਂ ਘਰ ਢਾਣਾ ਹੀ ਪਊਗਾ ਬੇਟਾ, ਇਹ ਤਾਂ ਦੇਖੋ ਕੰਫਰਮੇਸ਼ਨ ਦੇਖੋ ਤੁਸੀਂ ਆਪ ਕੀਤੀ ਹੈ ਬਾਈ।
ਨਹੀਂ ਅੰਕਲ ਜੀ, ਮੈਂ ਕੋਈ ਕਨਫਰਮੇਸ਼ਨ ਨਹੀਂ ਦਿੱਤੀ ਜੀ, ਆਪਣਾ ਕੋਲੇ ਕੁਛ ਨਹੀਂ ਜੀ ਇਦਾਂ ਦਾ।
ਇਹ ਰਿਕਾਰਡਿੰਗ ਹੋ ਗਈ ਜੀ, ਇਹ ਤਾਂ ਇਹਨੂੰ ਹੁਣ ਸਰਕਾਰਾਂ ਵੀ ਨਹੀਂ ਰੋਕ ਸਕਦੀਆਂ।
ਹਾਂ, ਨਹੀਂ ਅੰਕਲ ਜੀ, ਮੈਂ ਕਨਫਰਮੇਸ਼ਨ ਫਿਰ ਦਿੱਤੀ ਹੈ ਤਾਂ ਗਲੀ ਦੀ ਦਿੱਤੀ ਹੈ ਜੀ, ਇਹਦੀ ਥੋੜੀ ਦਿੱਤੀ ਅਸੀਂ।
ਨਹੀਂ
ਘਰ ਢਾਉਣ ਦੀ ਥੋੜੀ, ਘਰ ਢਾਉਣ ਦੀ ਕੋਈ ਮਨਜ਼ੂਰੀ ਤੁਹਾਨੂੰ ਹੈ ਹੀ ਨਹੀਂ ਸਾਡੇ ਵੱਲੋਂ।
ਉਹ ਬੇਟਾ ਘਰ ਤਾਂ ਢਾਣਾ ਪਊਗਾ। ਜਾ ਯਾਰ ਜੱਗੇ ਲੈ ਕੇ ਜਾ, ਦੋ ਤੋਂ ਤਿੰਨ ਲੈ ਜਾ।
ਉਹ ਨਹੀਂ ਅੰਕਲ, ਹੈਲੋ ਹੈਲੋ ਅੰਕਲ।
ਹਾਂਜੀ ਹਾਂਜੀ, ਹਾਂ ਕੀ
ਉਹ ਨਹੀਂ ਅੰਕਲ ਯਾਰ, ਏਦਾਂ ਨਹੀਂ।
ਬੇਟਾ ਇੱਕ ਮੇਰੀ ਗੱਲ ਸੁਣੋ, ਆਰਾਮ ਨਾਲ ਠੰਡੇ ਮਤੇ ਨਾਲ ਗੱਲ ਸੁਣੋ। ਜਦੋਂ ਘਰ
ਨਹੀਂ, ਠੰਡੇ ਮਤੇ ਨਾਲ ਨਹੀਂ, ਤੁਸੀਂ ਸਾਡਾ ਘਰ ਢਾਉਣ ਦੀ ਗੱਲ ਕਰੀ ਨਾ, ਅਸੀਂ ਠੰਡੇ ਮਤੇ ਨਾਲ ਗੱਲ, ਕੁੱਤੇ ਥੋੜੀ ਹੈ ਅਸੀਂ।
ਉਹ ਕੁੱਤੇ ਹੋ, ਬਾਂਦਰ ਹੋ, ਹਾਥੀ ਹੋ, ਭਾਵੇਂ ਕੁਝ ਵੀ ਹੋ, ਭਾਵੇਂ ਚਿੜੀਆ ਘਰ ਹੋ, ਪਰ ਜਿਹੜੀ ਕੰਫਰਮੇਸ਼ਨ ਤਾਂ ਤੁਸੀਂ ਦਿੱਤੀ ਹੈ।
ਉਹ ਨਹੀਂ ਅੰਕਲ ਯਾਰ, ਏਦਾਂ ਨਹੀਂ ਹੁੰਦਾ ਗਾ। ਮੰਮੀ, ਉਹ ਮੰਮੀ ਡੈਡੀ ਨੂੰ ਭੇਜ, ਡੈਡੀ ਨੂੰ ਗੱਲ ਕਰਾ ਦੀ।
ਔਰ ਡੈਡੀ ਨੂੰ ਗੱਲ, ਮੇਰੀ ਗੱਲ ਸੁਣ ਬੇਟਾ, ਇੱਕ ਮੇਰੀ ਠੰਡੇ ਮਤੇ ਨਾਲ ਗੱਲ ਸੁਣ ਜਮਾ। ਜਦੋਂ ਘਰ ਪਲੇਨ ਹੋ ਜੇ ਨਾ ਤੁਹਾਡਾ, ਜਮਾ ਪਲੇਨ ਹੋ ਜੇ, ਤੇ ਬਾਹਰ ਇੱਕ ਸੈਲਫੀ ਕਰਾ ਲਿਓ।
ਓਏ ਅੰਕਲ ਯਾਰ, ਐਂ ਥੋੜੀ ਹੁੰਦਾ ਹੁੰਦਾ, ਦੱਸ ਯਾਰ, ਫੇਰ ਉਹੀ ਗੱਲਾਂ। ਹਾਂ, ਉਹ ਮੰਮੀ ਡੈਡੀ ਨੂੰ ਕਹਿ ਆਪਣਾ ਘਰ ਢਾਉਣ ਨੂੰ ਫਿਰਦੇ ਆ, ਮੇਰੀ ਕੋਈ ਮਨਜ਼ੂਰੀ ਮੰਜ਼ਾਰੀ ਨਹੀਂ
ਨਹੀਂ ਨਹੀਂ ਬੇਟਾ, ਘਰ ਜਾਓ ਯਾਰ ਜੱਗੇ ਯਾਰ, ਕੀ ਯਾਰ ਤੁਸੀਂ ਲੇਟ ਆ ਗਏ, ਆ ਗਏ, ਬਸ ਆ ਗਏ, ਆ ਗਏ, ਤੇਰੇ ਕੋਲੇ ਪਹੁੰਚਣ ਵਾਲੇ ਆ।
ਆਪ ਇਹ ਨਹੀਂ ਜੀ, ਸਾਡੀ ਸਾਡੀ ਉੱਪਰ ਤਾਂ ਗੱਲ ਤੱਕ ਨਹੀਂ ਜੀ।
ਆ ਗਏ, ਆ ਗਏ, ਆ ਗਏ, ਬਸ ਆ ਗਏ, ਓਕੇ ਓਕੇ ਓਕੇ, ਆ ਗਏ, ਆ ਗਏ, ਜਾ ਵੜੋ ਜਲਦੀ ਜਾ ਵੜੋ।
ਉਹ ਨਹੀਂ ਅੰਕਲ।
ਫੇਰ ਆ ਗਈ ਕਾਲ ਉਹਦੀ।
ਹੈਲੋ, ਹਾਂਜੀ ਬੇਟਾ।
ਓਏ ਅੰਕਲ, ਐ ਥੋੜੀ ਹੁੰਦਾ, ਤੂੰ ਫੋਨ ਕੱਟਤਾ ਯਾਰ, ਚੁੱਪ ਕਰਕੇ।
ਫੋਨ ਨਹੀਂ ਕੱਟਦਾ, ਬੰਦੇ ਨਿਕਲ ਗਏ ਬੇਟਾ, ਸਾਡੇ ਕੋਲ ਦਿਹਾੜੀ ਪੈਂਦੀ ਸਾਨੂੰ।
ਮੈਂ ਇੱਧਰ ਅਸੀਂ ਆਉਂਦੇ ਆਂ, ਤੁਸੀਂ ਰੁਕੋ, ਅਸੀਂ ਆਉਂਦੇ ਆਂ।
ਅਸੀਂ ਸ਼ਾਮ
ਟਰਾਲੀ ਕੱਢ ਚਾਚਾ। ਚਾਚਾ, ਟਰਾਲੀ ਕੱਢ, ਭੈਣ ਸਾਰਾ ਮਹੱਲਾ ਪਿਆ ਐ।
ਮਹੱਲਾ ਸਭ ਬੇਟਾ, ਉਹ ਤਾਂ ਢਾਣਾ ਹੀ ਪੈਣਾ ਤੁਹਾਡਾ, ਮਿੰਦੋ ਆਂਟੀ ਕਾ, ਤੁਹਾਡਾ ਸਾਰਿਆਂ ਦਾ ਘਰ।
ਦੱਸ ਯਾਰ। ਨਹੀਂ, ਨਹੀਂ ਅੰਕਲ, ਫਿਰ ਗੱਲ ਕਰਦੇ ਆਂ, ਕਨਫਰਮੇਸ਼ਨ ਆ ਫੋਨਾਂ ਤੇ ਨਹੀਂ ਹੁੰਦੀਆਂ, ਅਸੀਂ ਆਉਂਦੇ ਆਂ ਸਾਰੀ ਪੰਚਾਇਤ ਲੈ ਕੇ।
ਕਨਫਰਮੇਸ਼ਨ ਤਾਂ ਹੋ ਗਈ ਹੈ ਬੇਟਾ, ਸਾਰਿਆਂ ਦੀ ਹੋ ਗਈ ਹੈ ਕਨਫਰਮੇਸ਼ਨ। ਤੁਹਾਡਾ ਘਰ ਨਹੀਂ।
ਬਾਅਦ ਚੋਂ ਮੈਂ ਤੇਰੇ ਕੋਲ ਲੈ ਕੇ ਆਉਣਾ ਚਾਚੇ ਨੂੰ।
ਚਾਚੇ ਨੂੰ ਲਿਆ ਭਾਵੇਂ ਬਾਪੇ ਨੂੰ ਲਿਆ, ਇਹ ਤਾਂ ਘਰ ਢਾਊਗਾ, ਢਾਊਗਾ।
ਕੋਈ ਨਹੀਂ, ਫਿਰ ਗਾਂਹ ਵਾਰੀ ਵੋਟਾਂ ਲੈ ਲਓਗੇ ਫਿਰ ਤੁਸੀਂ?
ਵੋਟਾਂ ਪਾਇਓ ਚਾਹੇ ਨਾ ਪਾਇਓ, ਇਹ ਤਾਂ ਜਿਹੜੀ ਚੀਜ਼ ਬਣਾਉਣੀ ਹੈ ਬੇਟਾ, ਉਹ ਤਾਂ ਬਣਾਉਣੀ ਪੈਣੀ ਹੈ ਨਾ।
ਨਹੀਂ ਨਹੀਂ ਅੰਕਲ, ਐ ਨਹੀਂ ਹੁੰਦਾ, ਆ ਗਏ ਅਸੀਂ ਯਾਰ, ਆ ਗਏ ਤੇਰੇ ਕੋਲ ਯਾਰ।
ਨਹੀਂ, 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 ਨਹੀਂ। ਤੇ ਆ ਜੀ ਸਾਡੀ ਛੋਟੀ ਜੀ ਵੀਡੀਓ ਸੀ, ਤੇ ਤੁਹਾਨੂੰ ਕਿੱਦਾਂ ਲੱਗੀ, ਪਲੀਜ਼ ਸਾਨੂੰ ਕਮੈਂਟ ਜ਼ਰੂਰ ਕਰਿਓ, ਸਾਡਾ ਹੌਸਲਾ ਅਫਜ਼ਾਈ ਕਰਿਓ। ਅਸੀਂ ਜੀ ਕੋਟਕਪੂਰੇ ਤੋਂ ਬਿਲੋਂਗ ਕਰਦੇ ਹਾਂ, ਸਾਡਾ ਉਸਤਾਦ ਹੈ ਪ੍ਰਿੰਸ ਕੇਜੇ ਸਿੰਘ, ਤੇ ਸਾਡਾ ਚੈਨਲ ਸਬਸਕ੍ਰਾਈਬ ਕਰਿਓ ਤੇ ਸਾਨੂੰ ਲਾਈਕ ਕਰਿਓ, ਫੋਲੋ ਕਰਿਓ। ਤੇ ਸਾਡੀ ਅੱਜ ਪਹਿਲੀ ਵੀਡੀਓ, ਜੇ ਕੋਈ ਗਲਤੀ ਚਲਤੀ ਹੋਵੇ ਤਾਂ ਮਾਫ ਕਰਿਓ।